ਕਿਉਂਕਿ ਜਦੋਂ ਕੋਈ ਜ਼ਿਮੀਂਦਾਰ ਚਾਹੇ ਝੋਨਾ ਲਾਉਂਦਾ, ਚਾਹੇ ਕਣਕ, ਤਾਂ ਜਿਵੇਂ ਜਿਵੇਂ ਕਣਕ ਜਾਂ ਝੋਨਾ ਵੱਡਾ ਹੁੰਦਾ, ਉਵੇਂ ਉਵੇਂ ਉਹਨਾਂ ਜ਼ਿਮੀਂਦਾਰਾਂ ਦੇ ਜਿਹੜੇ ਸੁਪਨੇ ਆ ਉਹ ਵੱਡੇ ਹੁੰਦੇ ਜਾਂਦੇ ਆ ਵੀ ਇਸ ਵਾਰ ਝੋਨਾ ਵਧੀਆ ਝਾੜ ਦਿੱਤਾ ਤਾਂ ਆਹ ਕੰਮ ਕਰਨਾ, ਕਿਸੇ ਨੇ ਆਪਦੇ ਪੁੱਤ ਦੀ ਐਡਮਿਸ਼ਨ ਕਰਾਉਣੀ ਹੈ, ਕਿਸੇ ਨੇ ਆਪਦੀ ਕੁੜੀ ਦਾ ਵਿਆਹ ਕਰਨਾ, ਕਿਸੇ ਨੇ ਟਰੈਕਟਰ ਲੈਣਾ। ਸੋ ਮਨ ਦੇ ਵਿੱਚ ਜਿਵੇਂ ਜਿਵੇਂ ਫਸਲ ਜਵਾਨ ਹੁੰਦੀ ਹੈ, ਮਨਾਂ ਦੇ ਵਿੱਚ ਉਵੇਂ ਉਵੇਂ ਬਰਕਤ ਆਊਗੀ, ਚਾਰ ਪੈਸੇ ਆਉਣਗੇ। ਪਰ ਕੁਦਰਤ ਮੋਢੇ ਨਾਲ ਮੋਢਾ ਲਾ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਚਾਹੇ ਤੁਹਾਨੂੰ ਤੁਹਾਡੇ ਡੰਗਰ ਚਾਰੇ ਦੀ ਲੋੜ ਪਈ, ਡੰਗਰਾਂ ਲਈ ਫੀਡ ਦੀ ਲੋੜ ਪਈ, ਚਾਹੇ ਤੁਹਾਡੇ ਘਰਾਂ ਦੇ ਵਿੱਚ ਰਾਸ਼ਨ ਦੀ ਲੋੜ ਪਈ, ਚਾਹੇ ਤੁਹਾਨੂੰ ਘਰਾਂ ਦੇ ਵਿੱਚੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਰੱਖਣ ਦੀ ਲੋੜ ਪਈ, ਹਰੇਕ ਥਾਂ ਤੇ ਤੁਹਾਡਾ ਸਾਥ ਦਿੱਤਾ। ਪਹਿਲੇ ਦਿਨ ਤੋਂ ਜਦੋਂ ਪਾਣੀ ਵਧਣ ਲੱਗਾ ਸੀ, ਉਸੇ ਦਿਨ ਤੋਂ ਮੈਂ ਤੁਹਾਡੇ ਵਿੱਚ ਹਾਂ, ਮੇਰੀ ਟੀਮ ਤੁਹਾਡੇ ਵਿੱਚ ਹੈ। ਪਹਿਲਾਂ ਵੀ ਪਾਣੀ ਵਧਣ ਤੋਂ ਪਹਿਲਾਂ ਤੁਹਾਡੇ ਵਿੱਚ ਆ ਕੇ ਤੁਹਾਨੂੰ ਲਾਮਬੰਦ ਕੀਤਾ ਕਿ ਹੋ ਸਕਦਾ ਪਿੱਛੇ ਪਾਣੀ ਵਧੀ ਜਾਂਦਾ ਡੈਮ ਦੇ ਵਿੱਚ ਕਿ ਹੜ੍ਹ ਆ ਜਾਣ, ਤੇ ਭਾਈ ਆਪਦੇ ਡੰਗਰ ਸੇਫ ਕਰ ਲਓ, ਜਿਹੜੇ ਬੱਚੇ ਨੇ ਬੱਚਿਆਂ ਨੂੰ ਵੀ ਬਾਹਰ ਕੱਢੀਏ, ਕਿਉਂਕਿ ਤੁਹਾਡੀ ਜਿਹੜੀ ਜਾਨ ਮਾਲ ਦੀ ਜਿਹੜੀ ਰਾਖੀ ਕਰਨਾ ਉਹ ਸਾਡਾ ਤੇ ਸਰਕਾਰ ਦਾ ਫਰਜ਼ ਸੀ। ਤੇ ਤੁਹਾਨੂੰ ਜਿਹੜੀ ਵੀ ਕਿਸੇ ਵੀ ਚੀਜ਼ ਦੀ ਲੋੜ ਪਈ, ਅਸੀਂ ਤੁਹਾਨੂੰ ਹਰੇਕ ਚੀਜ਼ ਮੁਹੱਈਆ ਕਰਵਾਈ ਹੈ। ਸਰਕਾਰ ਨੇ ਸਕੂਲਾਂ ਦੇ ਵਿੱਚ ਛੁੱਟੀਆਂ ਕਰਕੇ ਤੁਹਾਡੇ ਰਹਿਣ ਦਾ ਪ੍ਰਬੰਧ ਕੀਤਾ। ਜਿੰਨਾ ਪ੍ਰਸ਼ਾਸਨ ਸੀਗਾ ਸਾਰਾ ਤੁਹਾਡੇ ਤੇ ਲਾਤਾ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਕਿਤੇ ਉਹਨਾਂ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ।
ਫਸਲਾਂ ਦਾ ਨੁਕਸਾਨ ਤਾਂ ਬੰਦਾ ਝੱਲ ਲੈਂਦਾ, ਪਰ ਜਿਹੜਾ ਕਿਸੇ ਜੀਅ ਦਾ ਨੁਕਸਾਨ ਜਾਂ ਕਿਸੇ ਜਾਨਵਰ ਦਾ ਨੁਕਸਾਨ, ਉਹ ਨਹੀਂ ਬੰਦੇ ਤੋਂ ਝੱਲਿਆ ਜਾਂਦਾ। ਪਰ ਮੈਂ ਇਸ ਗੱਲੋਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਆਪਣੇ ਹਲਕੇ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਹੀਂ ਘਟੀ। ਫਸਲਾਂ ਦਾ ਨੁਕਸਾਨ ਹੋ ਗਿਆ, ਘਰਾਂ ਦਾ ਨੁਕਸਾਨ ਹੋ ਗਿਆ, ਪਰ ਸਾਡੇ ਜਿਹੜੇ ਜੀਅ ਨੇ ਉਹ ਸੁਰੱਖਿਅਤ ਰਹੇ ਨੇ। ਸਾਡੇ ਡੰਗਰ, ਸਾਡੇ ਪਸ਼ੂ ਉਹ ਸਾਰੇ ਸੁਰੱਖਿਅਤ ਰਹੇ ਨੇ। ਇਸ ਗੱਲੋਂ ਮੈਂ ਪਰਮਾਤਮਾ ਦਾ ਧੰਨਵਾਦੀ ਹਾਂ। ਤੇ ਦੂਸਰਾ ਜਿਹੜਾ ਅੱਜ ਮੈਂ ਤੁਹਾਡੇ ਵਿੱਚ ਜੋ ਤੁਹਾਡਾ ਨੁਕਸਾਨ ਹੋਇਆ, ਵੇਖੋ ਨੁਕਸਾਨ ਤਾਂ ਐਡਾ ਵੱਡਾ ਹੋਇਆ ਕਿ ਜਿਸ ਦੀ ਭਰਪਾਈ ਹੋ ਨਹੀਂ ਸਕਦੀ, ਪਰ ਫਿਰ ਵੀ ਤੁਹਾਡੀ ਇਸ ਆਪਦੀ ਸਰਕਾਰ ਨੇ, ਇਸ ਭਗਵੰਤ ਮਾਨ ਸਰਕਾਰ ਨੇ ਪਿਛਲੀਆਂ ਸਰਕਾਰਾਂ ਦੇ ਨਾਲੋਂ ਕਈ ਗੁਣਾ ਵੱਧ ਜਿਹੜਾ ਮੁਆਵਜ਼ਾ ਉਹਦਾ ਐਲਾਨ ਕੀਤਾ ਸੀ। ਭਾਰਤ ਦੇ ਵਿੱਚ ਅਜੇ ਤੱਕ ਕਿਤੇ ਐਡਾ ਵੱਡਾ ਮੁਆਵਜ਼ਾ ਨਹੀਂ ਦਿੱਤਾ ਸੀ ਕਿਸੇ ਨੂੰ ਜਿੰਨਾ ਤੁਹਾਨੂੰ ਐਲਾਨ ਕੀਤਾ ਸੀ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਨੇ ਕਿ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਤੁਹਾਡਾ ਜਿਹੜਾ ਖਰਾਬਾ ਉਹ ਤੁਹਾਨੂੰ ਦਊਗਾ। ਉਦੋਂ ਕਈ ਪਾਰਟੀਆਂ ਵਾਲੇ ਇਹਨਾਂ ਗੱਲਾਂ ਦਾ ਮਜ਼ਾਕ ਵੀ ਕਰਦੇ ਸਨ ਵੀ ਇੱਕ ਪਾਸੇ ਤਾਂ ਕਹਿੰਦੇ ਸਰਕਾਰ ਕੋਲੇ ਪੈਸੇ ਹੈ ਨਹੀਂ ਤੇ ਐਲਾਨ ਕਰਤਾ, ਇਹ ਦੇਣਗੇ ਕਿੱਥੋਂ? ਤੇ ਫਿਰ ਤੁਹਾਡੇ ਨਾਲ ਇੱਕ ਹੋਰ ਵਾਅਦਾ ਕੀਤਾ ਸੀ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਨੇ ਕਿ ਜਿਹੜਾ ਇਹ ਤੁਹਾਨੂੰ ਖਰਾਬਾ ਦੇਣਾ ਦੀਵਾਲੀ ਤੋਂ ਪਹਿਲਾਂ ਦੇਣਾ। ਤੇ ਉਦੋਂ ਵੀ ਇਹ ਦੂਜੇ ਟੀਚਰਾਂ ਕਰਦੇ ਹੁੰਦੇ ਸੀ ਕਿ ਨਹੀਂ, ਇਹ ਹੋ ਨਹੀਂ ਸਕਦਾ। ਤੇ ਅੱਜ ਤੁਹਾਡੇ ਵਿੱਚ ਖੜੇ ਆ, ਡੀਸੀ ਸਾਹਿਬ ਆਏ ਨੇ, ਐਸਡੀਐਮ ਸਾਹਿਬ ਆਏ ਨੇ, ਉਹ ਜਿਹੜੀ ਤੁਹਾਡੇ ਨਾਲ ਜ਼ੁਬਾਨ ਕੀਤੀ ਸੀ ਉਹ ਜ਼ੁਬਾਨ ਨੂੰ ਪੂਰਾ ਕਰਨ ਵਾਸਤੇ। ਆਪਣੇ ਜੇ ਮੈਂ ਹਲਕੇ ਦੀ ਗੱਲ ਕਰਾਂ ਜਿਹੜਾ ਤਕਰੀਬਨ ਉਨੱਤੀ ਪਿੰਡ ਨੇ ਜਿਨ੍ਹਾਂ ਦੀ ਲਿਸਟ ਬਣਾਈ ਸੀ ਕਿ ਇਹਨਾਂ ਉਨੱਤੀ ਪਿੰਡਾਂ ਦਾ ਜਿਹੜਾ ਖਰਾਬਾ ਉਹ ਹੋਇਆ, ਤੇ ਉਨੱਤੀ ਪਿੰਡਾਂ ਦੇ ਤਕਰੀਬਨ ਸਤਵੰਜਾ ਸੌ ਤੇ ਦਸ ਏਕੜ ਬਣਦੇ ਨੇ, ਸਤਵੰਜਾ ਸੌ ਦਸ ਕਿੱਲੇ ਜਿਹੜਾ ਆਪਣਾ ਝੋਨਾ, ਚਾਹੇ ਝੋਨਾ ਸੀ ਕਿਸੇ ਦਾ, ਚਾਹੇ ਪੱਠੇ ਸੀ ਕਿਸੇ ਦੇ, ਚਾਹੇ ਕੋਈ ਹੋਰ ਫਸਲ ਸੀ, ਸਤਵੰਜਾ ਸੌ ਦਸ ਕਿੱਲਿਆਂ ਦਾ ਜਿਹੜਾ ਜਿੰਨੇ ਲਿਖ ਕੇ ਭੇਜੇ ਸਰਕਾਰ ਨੂੰ, ਸਰਕਾਰ ਨੇ ਸਾਰੇ ਪਾਸ ਕਰਤੇ। ਤੇ ਸੌ ਪਰਸੈਂਟ ਦੇ ਵਿੱਚ ਸੌ ਪਰਸੈਂਟ ਦੇ ਵਿੱਚ ਉਹਨਾਂ ਨੇ ਲਿਆ, ਜਿਹਦੀ ਟੋਟਲ ਅਮਾਉਂਟ ਗਿਆਰਾਂ ਕਰੋੜ ਤੇ ਚਾਲੀ ਲੱਖ ਰੁਪਈਆ ਬਣਦੀ ਹੈ। ਵੀਹ ਹਜ਼ਾਰ ਕਿੱਲੇ ਦਾ ਤੇ ਸਤਵੰਜਾ ਸੌ ਦਸ ਕਿੱਲੇ ਜਿਹੜੇ ਨੁਕਸਾਨੇ ਗਏ ਨੇ, ਤੇ ਟੋਟਲ ਜਿਹੜੀ ਅਮਾਉਂਟ ਹੈ ਗਿਆਰਾਂ ਕਰੋੜ ਤੇ ਚਾਲੀ ਲੱਖ ਰੁਪਈਆ ਜਿਹੜਾ ਤੁਹਾਡੇ ਵਿੱਚ ਵੰਡਿਆ ਜਾਣਾ। ਤੇ ਅੱਜ ਕਿਉਂਕਿ ਇਹ ਜਿਹੜੇ ਪੈਸੇ ਨੇ ਇਹ ਹੁਣ ਪਹਿਲਾਂ ਵਾਂਗੂ ਨਹੀਂ ਕਿ ਪੈਸੇ ਤੁਹਾਨੂੰ ਚੈੱਕ ਦੇਵਾਂਗੇ, ਤੁਸੀਂ ਜਾ ਕੇ ਚੈੱਕ ਆਪਦੇ ਖਾਤਿਆਂ ਦੇ ਵਿੱਚ ਲਾਓਗੇ। ਤੁਹਾਡੇ ਤੋਂ ਖਾਤੇ ਨੰਬਰ ਲੈ ਲਏ ਗਏ ਸਾਰਿਆਂ ਤੋਂ, ਤੁਹਾਡੇ ਖਾਤਿਆਂ ਦੇ ਵਿੱਚ ਪੇਮੈਂਟ ਆਉਣੀ ਸ਼ੁਰੂ ਹੋ ਜਾਣੀ ਆ ਅੱਜ ਤੋਂ। ਅੱਜ ਸ਼ਾਮ ਤੱਕ ਤੁਹਾਡੇ ਖਾਤਿਆਂ ਦੇ ਵਿੱਚ ਤਕਰੀਬਨ ਇੱਕ ਕਰੋੜ ਤੇ ਪੰਦਰਾਂ ਲੱਖ ਰੁਪਈਆ ਅੱਜ ਸ਼ਾਮ ਤੱਕ ਜਿਹੜੀ ਮੈਂ ਤੁਹਾਨੂੰ ਲਿਸਟ ਦਊਂਗਾ ਉਹਨਾਂ ਦੇ ਖਾਤਿਆਂ ਦੇ ਵਿੱਚ ਆ ਜਾਣੀ ਆ। ਤੇ ਐਵੇਂ ਹੀ ਗਾਂਹ ਦੀ ਗਾਂਹ ਕੱਲ ਨੂੰ ਕੁਝ ਆ ਜਾਊਗੀ, ਉਸ ਤੋਂ ਬਾਅਦ ਪਰਸੋਂ ਕੁਝ ਆ ਜਾਊਗੀ, ਕਿਉਂਕਿ ਰਕਬਾ ਬਹੁਤ ਜ਼ਿਆਦਾ ਹੈ, ਤੁਹਾਡੇ ਖਾਤੇ ਚੜਾਉਣ ਲੱਗਿਆਂ ਟਾਈਮ ਲੱਗਦਾ, ਇਸ ਕਰਕੇ ਥੋੜਾ ਜਿਹਾ ਸਮਾਂ ਲੱਗ ਸਕਦਾ। ਪੇਮੈਂਟ ਜਿਹੜੀ ਹੈਗੀ ਆ ਉਹ ਡੀਸੀ ਸਾਹਿਬ ਕੋਲੇ ਆ ਚੁੱਕੀ ਹੈ, ਜਿੰਨੀ ਆਪਣੇ ਹਲਕੇ ਦੀ ਬਣਦੀ ਸੀ ਗਿਆਰਾਂ ਕਰੋੜ ਤੇ ਚਾਲੀ ਲੱਖ ਰੁਪਈਆ। ਸੋ ਅੱਜ ਇੱਕ ਕਰੋੜ ਤੇ ਪੰਦਰਾਂ ਲੱਖ ਦੇ ਜਿਹੜੀ ਅਮਾਉਂਟ ਹੈ ਇਹਦੇ ਆਪਾਂ ਤੁਹਾਨੂੰ ਕਾਗਜ਼ ਦੇਵਾਂਗੇ ਕਿ ਤੁਹਾਡੇ ਖਾਤਿਆਂ ਦੇ ਵਿੱਚ ਇਹ ਪੈ ਚੁੱਕੀ ਹੈ। ਉਸ ਤੋਂ ਬਾਅਦ ਇੱਕ ਤੁਸੀਂ ਮੇਰੇ ਕੋਲੋਂ ਮੰਗ ਕੀਤੀ ਸੀ, ਕਿਉਂਕਿ ਸਾਰੇ ਪਿੰਡਾਂ ਵਾਲੇ ਆਏ ਸੀ ਕਿ ਡੀਸੀ ਸਾਹਿਬ, ਸਾਡੇ ਇਹਨਾਂ ਜਿਹੜੇ ਦਰਿਆ ਦੇ ਵਿੱਚ ਜਿਹੜੀਆਂ ਜ਼ਮੀਨਾਂ ਪੈਂਦੀਆਂ ਨੇ, ਇਹਨਾਂ ਦੇ ਜਿਹੜੇ ਮਾਲਕਾਨੀ ਹੱਕ ਨੇ ਉਹ ਕਿਸੇ ਹੋਰ ਕੋਲੇ ਨੇ, ਤੇ ਜਿਹੜੇ ਇਹਨਾਂ ਦੇ ਕਾਸ਼ਤਕਾਰ ਨੇ ਉਹ ਕਿਸੇ ਹੋਰ ਦੇ ਕੋਲ ਨੇ, ਉਹ ਹੋਰ ਕਾਸ਼ਤ ਕਰ ਰਹੇ ਨੇ, ਕਿਉਂਕਿ ਜ਼ਮੀਨਾਂ ਅੱਗੇ ਠੇਕੇ ਤੇ ਲਈਆਂ ਹੋਈਆਂ। ਇਹਨਾਂ ਸਾਰੇ ਮੇਰੇ ਭਰਾਵਾਂ ਨੇ ਆ ਕੇ ਮੈਨੂੰ ਕਿਹਾ ਤੇ ਮੈਂ ਤੁਹਾਨੂੰ ਬੇਨਤੀ ਕੀਤੀ ਕਿ ਜਿਹੜਾ ਮੁਆਵਜ਼ਾ ਹੈ, ਜਿਹੜਾ ਖਰਾਬਾ ਹੈ, ਇਹ ਜਿਨ੍ਹਾਂ ਕੋਲੇ ਜ਼ਮੀਨ ਠੇਕੇ ਤੇ ਆ, ਇਹ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਣਾ ਚਾਹੀਦਾ, ਕਿਉਂਕਿ ਤੇਈ ਦੇ ਵਿੱਚ ਵੀ ਪਹਿਲਾਂ ਨਹੀਂ ਕਦੇ ਪਿਆ ਆ। ਚਾਹੇ ਅਕਾਲੀ ਸਰਕਾਰ ਲੰਘੀ, ਚਾਹੇ ਕਾਂਗਰਸ ਸਰਕਾਰ ਲੰਘੀ, ਮੈਂ ਵੇਖਦਾ ਰਿਹਾ ਜਿਹੜੇ ਬੰਦੇ ਠੇਕੇ ਤੇ ਪੈਲੀਆਂ ਵਾਹੁੰਦੇ ਸਨ ਉਹ ਵਿਚਾਰੇ ਗੇੜੇ ਮਾਰ ਮਾਰ ਕੇ ਮਰ ਗਏ, ਪਰ ਉਹਨਾਂ ਨੂੰ ਉਹਨਾਂ ਦੀ ਜਿਹੜੇ ਪੈਸੇ ਆ ਉਹ ਨਹੀਂ ਸੀ ਕਦੇ ਮਿਲੇ। ਜਿਹੜਾ ਖਰਾਬਾ ਸੀ ਉਹ ਜਾਂ ਤਾਂ ਸੈਂਟਰ ਗਵਰਨਮੈਂਟ ਦੇ ਖਾਤੇ 'ਚ ਪੈ ਜਾਂਦਾ ਸੀ ਜਾਂ ਜਿਹੜੇ ਮਾਲਕ ਸੀ ਉਹਨਾਂ ਦੇ ਖਾਤੇ 'ਚ ਪੈ ਜਾਂਦਾ ਸੀ। ਆ ਤੇਈ ਦੇ ਵਿੱਚ ਜਦੋਂ ਹੜ੍ਹ ਆਏ ਸੀ ਉਦੋਂ ਤੁਹਾਡੇ ਵੀ ਪਿੰਡਾਂ ਦੇ ਲੋਕਾਂ ਨੇ ਸਾਰਿਆਂ ਨੇ ਮੇਰੇ ਧਿਆਨ ਦੇ ਵਿੱਚ ਲੈ ਕੇ ਆਂਦਾ, ਚੇਅਰਮੈਨ ਸਾਹਿਬ ਖੜੇ ਨੇ, ਇਹਨਾਂ ਨੇ ਧਿਆਨ 'ਚ ਲੈ ਕੇ ਆਂਦਾ ਕਿ ਇਹ ਮਸਲਾ ਤੇ ਆਪਾਂ ਹੱਲ ਕਰਨਾ ਹੈ। ਅਸੀਂ ਉਦੋਂ ਇੱਕ ਪਰਫਾਰਮਾ ਬਣਾ ਲਿਆ ਸੀ ਕਿ ਜਿਹੜਾ ਬੰਦਾ ਕਾਸ਼ਤਕਾਰ ਹੈ, ਜਿਹੜੇ ਬੰਦੇ ਕੋਲ ਠੇਕੇ ਤੇ ਜ਼ਮੀਨ ਹੈ, ਉਹਦੀ ਗਰੰਟੀ ਕੋਈ ਪਿੰਡ ਦਾ ਬੰਦਾ ਸਰਪੰਚ ਜਾਂ ਮੈਂਬਰ ਕੋਈ ਦੇ ਦੇਵੇ ਤੇ ਅਸੀਂ ਜਿਹੜੀ ਅਮਾਉਂਟ ਹੈ ਉਹਦੇ ਖਾਤੇ ਦੇ ਵਿੱਚ ਪਾ ਦੇਵਾਂਗੇ। ਤੇ ਉਹੀ ਜਿਹੜਾ ਪ੍ਰੋਜੈਕਟ, ਉਹੀ ਜਿਹੜਾ ਪਰਫਾਰਮਾ ਉਹ ਅਸੀਂ ਹੁਣ ਵਰਤ ਰਹੇ ਹਾਂ। ਜਿਹੜਾ ਜਿਹੜਾ ਬੰਦਾ ਕਹੂਗਾ, ਜਿਹੜਾ ਉਹਦਾ ਮਾਲਕ ਹੈ, ਜਿਹੜਾ ਉਹਦਾ ਕਾਸ਼ਤਕਾਰ ਹੈ, ਜਿੱਥੇ ਉਹ ਕਹਿਣਗੇ ਉਹਨਾਂ ਦੇ ਖਾਤਿਆਂ ਦੇ ਵਿੱਚ ਸਾਡੇ ਧਿਆਨ, ਸਰਪੰਚਾਂ ਦੇ ਧਿਆਨ ਦੇ ਵਿੱਚ ਲਿਆ ਦਿਆ ਜੇ, ਜੇ ਕਿਤੇ ਕੋਈ ਫਰਕ ਲੱਗਦਾ ਹੈ, ਚੇਅਰਮੈਨ ਸਾਹਿਬ ਬੈਠੇ ਨੇ, ਜਿੱਥੇ ਵੀ ਤੁਹਾਨੂੰ ਕੋਈ ਫਰਕ ਲੱਗਦਾ ਉਹਦੇ ਖਾਤੇ ਦੇ ਵਿੱਚ ਪੇਮੈਂਟ ਪੈ ਜਾਊ, ਕੋਈ ਵੱਡਾ ਕੰਮ ਨਹੀਂ, ਕਿਉਂਕਿ ਪੈਸੇ ਉਹਨੂੰ ਪੈਣੇ ਨੇ ਜਿਹਦੀ ਫਸਲ ਖਰਾਬ ਹੋਈ ਹੈ, ਜਿਹਨੂੰ ਠੇਕਾ ਮਿਲ ਗਿਆ ਜਾਂ ਜਿਹੜਾ ਮਾਲਕ ਕਿਤੇ ਹੋਰ ਬੈਠਾ ਉਹਨੂੰ ਨਹੀਂ ਪੈਸੇ ਪੈਣੇ। ਜਿਹੜੇ ਵਿਚਾਰੇ ਨੇ ਜਾ ਕੇ ਝੋਨਾ ਲਾਇਆ, ਪਨੀਰੀ ਬੀਜੀ, ਕੱਦੂ ਕੀਤਾ, ਸਪਰੇਆਂ ਕੀਤੀਆਂ, ਰੇਹਾਂ ਪਾਈਆਂ, ਖਾਦਾਂ ਪਾਈਆਂ, ਇਹ ਪੈਸੇ ਉਹਨਾਂ ਨੂੰ ਮਿਲਣੇ ਨੇ, ਹੋਰ ਕਿਸੇ ਨੂੰ ਨਹੀਂ ਮਿਲਣੇ। ਸੋ ਇਸ ਗੱਲ ਦਾ ਫਿਕਰ ਨਾ ਕਰਿਆ ਜੇ। ਦੂਸਰੀ ਰਹੀ ਗੱਲ ਜਿਹੜੇ ਤੁਹਾਡੇ ਕੋਠਿਆਂ ਦੀ, ਕਮਰਿਆਂ ਦੀ, ਮੈਨੂੰ ਇੱਕ ਗੱਲ ਦੱਸਣ ਦੇ ਵਿੱਚ ਖੁਸ਼ੀ ਵੀ ਹੁੰਦੀ ਹੈ ਤੇ ਮਾਯੂਸੀ ਵੀ ਹੁੰਦੀ ਹੈ। ਖੁਸ਼ੀ ਇਸ ਗੱਲ ਦੀ ਹੈ ਕਿ ਪੰਜਾਬ ਸਰਕਾਰ ਨੇ ਤੁਹਾਡੇ ਨਾਲ ਵਾਅਦਾ ਕੀਤਾ ਕਿ ਜਿਹਦਾ ਕਮਰਾ ਸੌ ਪਰਸੈਂਟ ਡੈਮੇਜ ਹੋ ਗਿਆ, ਸੌ ਪਰਸੈਂਟ ਢਹਿ ਗਿਆ, ਉਹਨੂੰ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਇੱਕ ਕਮਰੇ ਦਾ ਜਿਹੜਾ ਹੈਗਾ ਉਹਦਾ ਮੁਆਵਜ਼ਾ ਮਿਲੂਗਾ। ਤੇ ਜਿਹੜਾ ਕਮਰਾ ਪੰਦਰਾਂ ਪਰਸੈਂਟ ਤੋਂ ਵੱਧ ਡੈਮੇਜ ਹੈ, ਪੰਦਰਾਂ ਤੋਂ ਲੈ ਕੇ ਪਝੱਤਰ ਪਰਸੈਂਟ ਤੱਕ ਪੂਰਾ, ਉਸ ਨੂੰ ਜਿਹੜਾ ਚਾਲੀ ਹਜ਼ਾਰ ਰੁਪਈਆ ਉਹ ਦਿੱਤਾ ਜਾਊਗਾ। ਤੇ ਹੁਣ ਮੈਨੂੰ ਮਾਯੂਸੀ ਕਿਹੜੀ ਗੱਲ ਦੀ ਹੋਈ ਹੈ ਕਿ ਇਹਦੇ ਵਿੱਚੋਂ ਜੇ ਚਾਲੀ ਹਜ਼ਾਰ ਜਿਹਨੂੰ ਮਿਲਣਾ, ਸਿਰਫ ਸੈਂਟਰ ਸਰਕਾਰ ਦਾ ਪੈਂਹਠ ਸੌ ਰੁਪਈਆ ਆਇਆ, ਤੇਤੀ ਹਜ਼ਾਰ ਪੰਜ ਸੌ ਰੁਪਈਆ ਪੰਜਾਬ ਸਰਕਾਰ ਨੇ, ਭਗਵੰਤ ਸਿੰਘ ਮਾਨ ਨੇ ਆਪਦੇ ਖਜ਼ਾਨੇ ਦੇ ਵਿੱਚੋਂ ਕੱਢ ਕੇ ਇਹਦੇ ਵਿੱਚ ਪਾਇਆ। ਆ ਜਿਹੜੇ ਆਪਣੇ ਕੋਲੇ ਵੱਡੇ ਵੱਡੇ ਮੰਤਰੀ ਆਉਂਦੇ ਰਹੇ ਨੇ ਸੈਂਟਰ ਦੇ, ਕੇਂਦਰੀ ਵਜ਼ੀਰ ਆਏ, ਤੁਹਾਨੂੰ ਵੀ ਕੰਮਾਂ ਤੋਂ ਛੁਡਾ ਕੇ ਕਿਵੇਂ ਇੱਥੇ ਫੋਟੋ ਸੈਸ਼ਨ ਹੋਏ, ਕਿਵੇਂ ਇੱਥੇ ਡੀਸੀ ਸਾਹਿਬ ਨੂੰ, ਐਸਡੀਐਮ ਨੂੰ, ਸਾਡੀ ਫੋਰਸ ਨੂੰ ਸੂਲੀ ਤੇ ਟੰਗ ਛੱਡਿਆ। ਤੇ ਵੀਰੋ, ਇੱਕ ਰੁਪਈਆ ਨਹੀਂ ਦੇ ਕੇ ਗਏ ਅਜੇ ਤੱਕ, ਇੱਕ ਵੀ ਰੁਪਈਆ, ਸਵਾਏ ਫੋਟੋਆਂ ਤੋਂ ਉਹਨਾਂ ਨੇ ਕੁਝ ਨਹੀਂ ਕੀਤਾ। ਅਸੀਂ ਮੰਗਦੇ ਰਹੇ ਜਾ ਕੇ ਵੀ ਸਾਨੂੰ ਵੀਹ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਜਿਹੜਾ ਹੜ੍ਹਾਂ ਦੀ ਮਾਰ ਪਈ ਆ ਉਹਦੇ ਵਾਸਤੇ ਚਾਹੀਦਾ, ਤੇ ਇੱਥੇ ਇਹੀ ਗੱਲ ਕਹਿੰਦੇ ਰਹੇ ਕਿ ਜੀ ਸੋਲਾਂ ਸੌ ਕਰੋੜ ਰੁਪਈਆ ਅਸੀਂ ਭੇਜ ਚੁੱਕੇ ਹਾਂ। ਸਾਡੇ ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਸਦਨ ਸੱਦਿਆ, ਸਪੈਸ਼ਲ ਸੈਸ਼ਨ ਲਾਇਆ, ਜਿਹਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਕਿ ਇੱਕ ਵੀ ਰੁਪਈਆ ਸੈਂਟਰ ਵੱਲੋਂ ਇਹ ਹੜ੍ਹਾਂ ਦੇ ਖਰਾਬੇ ਦਾ ਨਹੀਂ ਆਇਆ। ਤੇ ਮੈਂ ਧੰਨਵਾਦੀ ਹਾਂ ਕਿਉਂਕਿ ਜਿਹੜੇ ਪੰਜਾਬ ਦੇ ਪੁੱਤ ਨੇ, ਦਰਦ ਦਾ ਫਿਰ ਉਹਨਾਂ ਨੂੰ ਹੀ ਹੁੰਦਾ। ਆ ਜਿਹੜੇ ਬੈਠੇ ਨੇ, ਜਿਹੜੇ ਆ ਕੇ ਤੁਹਾਡੇ ਕੋਲੇ ਫੋਟੋਆਂ ਖਿਚਾ ਕੇ ਮੁੜ ਗਏ, ਉਹਨਾਂ ਨੂੰ ਤੁਹਾਡੇ ਇਸ ਖਰਾਬੇ ਨਾਲ, ਇਸ ਨੁਕਸਾਨ ਨਾਲ ਕੋਈ ਲਾਗਾ ਦੇਗਾ ਨਹੀਂ। ਸੋ ਵੀਰੋ, ਤਕਰੀਬਨ ਅੱਜ ਤੁਹਾਨੂੰ ਥੋੜੀਆਂ ਫਸਲਾਂ ਦਾ ਮੁਆਵਜ਼ਾ ਦੇ ਰਹੇ ਹਾਂ ਤੇ ਇਹ ਤੋਂ ਬਾਅਦ ਜਿਹੜੇ ਕੋਠਿਆਂ ਦਾ ਉਹ ਵੀ ਇਹ ਤੋਂ ਬਾਅਦ ਉਹ ਵੀ ਦੇਣਾ ਸ਼ੁਰੂ ਕਰ ਦਾਂਗੇ।
ਕਿਸੇ ਤਰ੍ਹਾਂ ਦੀ ਸਰਕਾਰ ਕੋਲੇ ਨਾ ਤਾਂ ਫੰਡਾਂ ਦੀ ਕਮੀ ਹੈ, ਨਾ ਪੈਸਿਆਂ ਦੀ ਕਮੀ ਹੈ। ਸਾਰੇ ਪੈਸੇ ਡੀਸੀ ਸਾਹਿਬ ਕੋਲੇ ਆ ਚੁੱਕੇ ਨੇ। ਗਿਆਰਾਂ ਕਰੋੜ ਰੁਪਈਆ, ਗਿਆਰਾਂ ਕਰੋੜ ਚਾਲੀ ਲੱਖ ਉਹ ਵੀ ਆ ਚੁੱਕਿਆ ਤੇ ਜਿਹੜੇ ਕੋਠਿਆਂ ਦਾ ਉਹ ਵੀ ਆ ਚੁੱਕਿਆ। ਜਿਹੜੇ ਆਪਣੇ ਇੱਧਰਲੇ ਉਨੱਤੀ ਪਿੰਡ ਨੇ, ਇਹਨਾਂ ਦੇ ਵਿੱਚ ਹੁਣ ਤੱਕ ਜਿਹੜੇ ਸਿਰਫ ਇਕਿਆਲੀ ਕੋਠੇ ਆਏ ਨੇ, ਜਿਨ੍ਹਾਂ ਨੂੰ ਇੱਕ ਲੱਖ ਤੇ ਵੀਹ ਹਜ਼ਾਰ ਹਰੇਕ ਨੂੰ ਮਿਲਣਾ, ਤੇ ਜਿਹੜੇ ਪੰਦਰਾਂ ਪਰਸੈਂਟ ਵਾਲੇ ਨੇ ਜਿਨ੍ਹਾਂ ਨੂੰ ਚਾਲੀ ਹਜ਼ਾਰ ਮਿਲਣਾ, ਉਹ ਤਕਰੀਬਨ ਇੱਕ ਸੌ ਪੰਦਰਾਂ ਜਿਹੜੇ ਕੋਠੇ ਨੇ। ਅਜੇ ਵੀ ਸਰਵੇ ਚੱਲ ਰਿਹਾ। ਜਿਹੜੇ ਬਾਕੀ ਪਿੰਡ ਨੇ, ਬਾਕੀ ਪਿੰਡਾਂ ਦੇ ਵਿੱਚ, ਕਿਉਂਕਿ ਚਲੋ ਹੜ੍ਹ ਤਾਂ ਇੰਨੇ ਪਿੰਡਾਂ ਦੇ ਵਿੱਚ ਆਇਆ, ਬਾਕੀ ਪਿੰਡਾਂ ਦੇ ਵਿੱਚ ਜਿਹੜੀ ਬਾਰਿਸ਼ ਦੇ ਨਾਲ ਜਿਹੜਾ ਨੁਕਸਾਨ ਹੋਇਆ ਕੋਠਿਆਂ ਦਾ, ਕੰਧਾਂ ਦਾ, ਕਮਰੇ ਡਿੱਗੇ ਨੇ, ਛੱਤਾਂ ਡਿੱਗੀਆਂ ਨੇ, ਉਹਨਾਂ ਦਾ ਨੁਕਸਾਨ ਵੀ ਅਸੀਂ ਨੋਟ ਕਰੀ ਜਾਂਦੇ ਹਾਂ। ਪੰਜਾਬ ਸਰਕਾਰ ਨੇ ਉਹਨਾਂ ਦਾ ਨੁਕਸਾਨ ਵੀ ਦੇਣਾ। ਸੋ ਇੱਕ ਵਾਰੀ ਕੱਲੇ ਇੱਕ ਗੱਲ ਹੋਰ ਮੈਂ ਕਹਾਂ, ਕੱਲਾ ਇਹ ਨਾ ਕਿਹਾ ਜੇ ਕਿ ਵੀਹ ਹਜ਼ਾਰ ਰੁਪਇਆ ਦੇਤਾ ਤੇ ਸਰਕਾਰ ਨੇ ਖਹਿੜਾ ਛੁਡਾ ਲਿਆ। ਤੁਹਾਡੇ ਬੀਆਂ ਦਾ ਪ੍ਰਬੰਧ ਵੀ ਸਰਕਾਰ ਕਰੀ ਬੈਠੀ ਹੈ। ਜਿਹੜੀ ਤੁਸੀਂ ਕਣਕ ਬੀਜਣੀ ਹੈ ਉਹਦਾ ਵੀ ਪ੍ਰਬੰਧ ਸਰਕਾਰ ਨੇ ਕਰ ਲਿਆ। ਤੁਹਾਨੂੰ ਬੀਜ ਵੀ ਦੇਣਾ, ਤੁਹਾਡੀ ਡੀਏਪੀ ਜਿਹੜੀ ਜਦੋਂ ਆਪਾਂ ਕਣਕ ਬੀਜਦੇ ਆ ਨਾਲ ਹੁੰਦੀ ਹੈ, ਡੀਏਪੀ ਦਾ ਪ੍ਰਬੰਧ ਵੀ ਸਰਕਾਰ ਹੈ। ਤੁਹਾਡੇ ਜਿਹੜੇ ਵੀ ਪਿੰਡ ਨੇ, ਜਿੰਨੇ ਪਿੰਡ ਨੇ, ਆ ਮੇਰੀ ਆਪਦੀ ਟੀਮ ਨਾਲ ਵੀ ਗੱਲ ਹੋਈ ਸੀ, ਤੁਹਾਡੇ ਪਿੰਡ ਅਸੀਂ ਆਪਦੇ ਬੰਦਿਆਂ ਨੂੰ ਵੰਡ ਦੇਣੇ ਆ, ਚਾਹੇ ਉਹਨਾਂ ਤੇ ਪੰਜ ਟਰੈਕਟਰ ਲੱਗਣ, ਚਾਹੇ ਵੀਹ ਟਰੈਕਟਰ ਲੱਗਣ, ਤੁਹਾਡੀਆਂ ਜ਼ਮੀਨਾਂ ਵੀ ਬਣਾਵਾਂਗੇ, ਤੁਹਾਡੀਆਂ ਕਣਕ ਬੀਜਣ ਤੱਕ ਦੀਆਂ ਜ਼ਿੰਮੇਵਾਰੀ ਜਿਹੜੀ ਹੈ ਉਹ ਸਾਡੀ ਆ, ਉਹ ਸਰਕਾਰ ਦੀ ਆ। ਕੱਲਾ ਵੀਹ ਹਜ਼ਾਰ ਦੇ ਕੇ ਤੁਹਾਡੇ ਤੋਂ ਖਹਿੜਾ ਨਹੀਂ ਛੁਡਾਉਣਾ। ਸੋ ਇਸ ਕਰਕੇ ਆ ਜਿਹੜੇ ਆਉਂਦੇ ਨੇ ਕਿ ਅਸੀਂ ਜੀ ਆਹ ਦੇ ਦਾਂਗੇ, ਉਹ ਦੇ ਦਾਂਗੇ, ਜੋ ਮਿਲਦਾ ਲਈ ਜਾਓ, ਨਾ ਕਿਸੇ ਨੂੰ ਨਹੀਂ, ਕੋਈ ਗੱਲ ਨਹੀਂ। ਜਿਹੜਾ ਕੋਈ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੁੰਦਾ ਸੇਵਾ ਦੇ ਵਿੱਚ ਹਿੱਸਾ ਪਾਵੇ, ਹਰੇਕ ਨੂੰ ਜੀ ਆਇਆਂ। ਪਰ ਜਿਹੜੀ ਜ਼ਿੰਮੇਵਾਰੀ ਮੇਰੀ ਹੈ, ਜਿਹੜੀ ਜ਼ਿੰਮੇਵਾਰੀ ਸਰਕਾਰ ਦੀ ਹੈ, ਅਸੀਂ ਆਪਦੀ ਜ਼ਿੰਮੇਵਾਰੀ ਪੂਰੀ ਨਿਭਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਹਲਕੇ ਦੇ ਵਿਧਾਇਕ, ਸਾਡੇ ਐਮਐਲਏ ਸਾਹਿਬ, ਜਿਨ੍ਹਾਂ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਹੈ, ਜਿਨ੍ਹਾਂ ਨੇ ਚੌਵੀ ਘੰਟੇ ਤੁਹਾਡੀ ਸੇਵਾ ਕੀਤੀ ਹੈ। ਸਤਿਕਾਰਯੋਗ ਸਾਡੇ ਚੇਅਰਮੈਨ ਸਾਹਿਬ, ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਨਾਲ ਸਾਡੇ ਬਲਾਕ ਪ੍ਰਧਾਨ ਜਿੰਨੇ ਵੀ ਫਤਿਹਗੜ੍ਹ ਪੰਜਤੌਰ ਦੀ ਆਮ ਆਦਮੀ ਪਾਰਟੀ ਦੀ ਟੀਮ ਹੈ, ਉਹਨਾਂ ਨੇ ਜਿੱਥੇ ਹੜ੍ਹਾਂ ਨੇ ਨੁਕਸਾਨ ਕੀਤਾ ਹੈ, ਉੱਥੇ ਮਜ਼ਦੂਰ ਭਰਾਵਾਂ ਨੇ ਜੋ ਜਿਨ੍ਹਾਂ ਦੇ ਕੰਮ ਰੁਕੇ ਸੀ, ਉਹਨਾਂ ਦੀ ਵੀ ਬਾਈ ਜੀ ਹੋਣਾਂ ਨੇ ਹੈਲਪ ਲਗਾਤਾਰ ਕੀਤੀ ਹੈ। ਉਹ ਤੁਸੀਂ ਭਲੀ ਭਾਂਤ ਜਾਣੂ ਹੋ ਤੇ ਇਹ ਜੋ ਤੁਹਾਨੂੰ ਵਿਸ਼ਵਾਸ ਬਾਈ ਜੀ ਹੋਣਾਂ ਨੇ ਦਵਾਇਆ ਹੈ, ਇਹ ਕੋਈ ਝੂਠਾ ਵਾਅਦਾ ਨਹੀਂ। ਜੋ ਬਾਈ ਜੀ ਕਹਿੰਦੇ ਨੇ ਉਹ ਸਿਰੇ ਲਾਉਂਦੇ ਨੇ। ਮੈਂ ਹੁਣ ਬੇਨਤੀ ਕਰਾਂ, ਜੋ ਕਿ ਸਾਡਾ ਪ੍ਰਸ਼ਾਸਨ ਲਗਾਤਾਰ ਸਾਡੇ ਅੰਦਰ ਮੌਜੂਦ ਰਿਹਾ, ਇੱਕ ਮਹੀਨਾ ਪਾਣੀ ਸਾਡੇ ਸਤਲੁਜ ਦਰਿਆ ਨੇ ਤੁਸੀਂ ਬੰਨ੍ਹ ਤੇ ਲਗਾਤਾਰ ਪਾਣੀ ਵਗਿਆ ਤੇ ਸਾਡਾ ਪ੍ਰਸ਼ਾਸਨ ਲਗਾਤਾਰ ਲੋਕਾਂ ਦੀ ਸੇਵਾ ਦੇ ਅੰਦਰ ਹਾਜ਼ਰ ਰਿਹਾ। ਹੁਣ ਮੈਂ ਬੇਨਤੀ ਕਰਾਂ ਸਾਡੇ ਸਤਿਕਾਰਯੋਗ ਡੀਸੀ ਸਾਹਿਬ ਸਾਗਰ ਸੇਤੀਆ ਜੀ, ਉਹ ਕਿਸਾਨਾਂ ਨਾਲ ਆਪਣੇ ਵਿਚਾਰ ਰੱਖਣਗੇ। ਜਿੰਨੇ ਵੀ ਇਹ ਪਿੰਡ ਪਹੁੰਚੇ ਨੇ, ਉਹਨਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਸਾਡੇ ਸਤਿਕਾਰਯੋਗ ਡੀਸੀ ਸਾਹਿਬ ਜੀ।
ਧਰਮਕੋਟ ਵਾਲੇ ਬਾਈ ਮਿਲ ਤੇ ਪਾਈ ਪੁੱਛ ਮਾੜਾ ਜਿਹਾ।
ਕਿਹੜੀ?
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਵੇ?
ਮਾਨਯੋਗ ਐਮਐਲਏ ਸਾਹਿਬ ਸਰਦਾਰ ਵਿੰਦਰਜੀਤ ਸਿੰਘ ਲਾਡੀ ਦੋਸਤ ਸਾਹਿਬ ਜੀ, ਐਸਡੀਐਮ ਸ਼੍ਰੀ ਦੇਸ਼ਵੀਰ ਜੀ, ਚੇਅਰਮੈਨ ਮੰਦਰ ਸਾਹਿਬ, ਜਿਹੜੇ ਲੋਕਾਂ ਨੇ ਹੜ੍ਹਾਂ ਦਾ ਪ੍ਰਕੋਪ ਸਹਿਆ ਹੈਗਾ, ਜੋ ਇੱਥੇ ਆਏ ਨੇ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਫਸਲਾਂ ਦੇ ਖਰਾਬੇ ਦਾ ਭੁਗਤਾਨ ਕੀਤਾ ਜਾਣਾ ਜ਼ਿਲ੍ਹਾ ਮੋਗਾ ਦੇ ਵਿੱਚ ਅੱਜ ਉਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਬਰੀਕੀ ਦੇ ਨਾਲ ਮਾਨਯੋਗ ਐਮਐਲਏ ਸਾਹਿਬ ਨੇ ਆਪ ਸਭ ਨੂੰ ਜਾਣੂ ਕਰਵਾਇਆ ਕਿ ਵੀਹ ਹਜ਼ਾਰ ਪ੍ਰਤੀ ਏਕੜ ਫਸਲਾਂ ਦੇ ਨੁਕਸਾਨ ਦਾ ਹਰ ਕਿਸਾਨ ਨੂੰ ਪ੍ਰਤੀ ਏਕੜ ਦਿੱਤਾ ਜਾ ਰਿਹਾ ਹੈ। ਜ਼ਿਲ੍ਹੇ ਨੂੰ ਗਿਆਰਾਂ ਕਰੋੜ ਚਾਲੀ ਲੱਖ ਰੁਪਇਆ ਇਸ ਬਾਬਤ ਸਾਡੇ ਅਕਾਊਂਟ ਦੇ ਵਿੱਚ ਰਿਸੀਵ ਹੋ ਚੁੱਕਿਆ ਹੈ।
ਅੱਜ ਇੱਕ ਕਰੋੜ ਪੰਦਰਾਂ ਲੱਖ ਰੁਪਈਆ ਸੱਤ ਪਿੰਡਾਂ ਦੇ ਕਿਸਾਨਾਂ ਨੂੰ ਵੰਡਿਆ ਜਾਊਗਾ। ਡੀਬੀਟੀ ਮੈਥਡ ਰਾਹੀਂ ਡਾਇਰੈਕਟ ਅਕਾਊਂਟ ਦੇ ਵਿੱਚੋਂ ਪੈਸਾ ਪੁੱਜ ਜਾਊਗਾ। ਜਦੋਂ ਅਸੀਂ ਡੀਬੀਟੀ ਕਰਦੇ ਹਾਂ, ਉਹਦੇ ਵਿੱਚ ਚਾਰ ਤੋਂ ਲੈ ਕੇ ਚੌਵੀ ਘੰਟੇ ਤੱਕ ਦਾ ਸਮਾਂ ਲੱਗ ਜਾਂਦਾ ਹੈ। ਤਾਂ ਅੱਜ ਸ਼ਾਮ ਤੋਂ ਲੈ ਕੇ ਕੱਲ ਦੁਪਹਿਰ ਤੱਕ ਸਾਰਿਆਂ ਦੇ ਅਕਾਊਂਟ ਦੇ ਵਿੱਚ ਉਹ ਪੈਸਾ ਰਿਫਲੈਕਟ ਹੋ ਜਾਊਗਾ। ਇਹਦੇ ਵੀਹ ਹਜ਼ਾਰ ਰੁਪਏ ਵਿੱਚੋਂ ਵੀ ਐਸਡੀਆਰਐਫ ਵਿੱਚੋਂ ਪਚੱਤਰ ਸੌ ਰੁਪਇਆ, ਪੰਜਾਬ ਸਰਕਾਰ ਵੱਲੋਂ ਐਡੀਸ਼ਨਲ ਬਾਰਾਂ ਹਜ਼ਾਰ ਪੰਜ ਸੌ ਰੁਪਇਆ, ਟੋਟਲ ਵੀਹ ਹਜ਼ਾਰ ਰੁਪਇਆ ਦਿੱਤਾ ਜਾ ਰਿਹਾ ਹੈ। ਅਸੀਂ ਮਾਨਯੋਗ ਐਮਐਲਏ ਸਾਹਿਬ ਨੂੰ ਦੇਖਿਆ ਹੈਗਾ ਕਿ ਉਹਨਾਂ ਨੇ ਕਿੰਨਾ, ਜਦੋਂ ਇਹ ਹੜ੍ਹਾਂ ਦਾ ਪੂਰਾ ਪ੍ਰਕੋਪ ਰਿਹਾ, ਉਸ ਤੋਂ ਪਹਿਲਾਂ ਵੀ ਸਜਗ ਹੋ ਕੇ ਲੋਕਾਂ ਦੇ ਨਾਲ ਮੀਟਿੰਗਾਂ ਕੀਤੀਆਂ, ਲੋਕਾਂ ਨੂੰ ਤਰਪਾਲਾਂ ਪਹੁੰਚਾਈਆਂ ਤੇ ਜਦੋਂ ਪਾਣੀ ਘਰਾਂ ਘਰਾਂ ਦੇ ਵਿੱਚ ਆ ਗਿਆ, ਰਿਲੀਫ ਸੈਂਟਰ ਐਸੇ ਸਕੂਲ ਵਿੱਚ ਅਸੀਂ ਬਣਾਇਆ, ਤਰਪਾਲਾਂ ਸਰਕਾਰ ਵੱਲੋਂ ਵੰਡੀਆਂ ਗਈਆਂ, ਪਸ਼ੂਆਂ ਨੂੰ ਐਨੀਮਲ ਫੀਡ ਵੰਡੀ ਗਈ। ਸਾਰਾ ਕੰਮ ਮਾਨਯੋਗ ਐਮਐਲਏ ਸਾਹਿਬ ਦੇ ਨਿਗਰਾਨੀ ਦੇ ਵਿੱਚ ਬਹੁਤ ਹੀ ਚੰਗੇ ਢੰਗ ਦੇ ਨਾਲ ਮੁਕੰਮਲ ਹੋਇਆ। ਅੱਜ ਨੈਕਸਟ ਪੜਾਅ ਤੇ ਪੁੱਜੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਵੱਲੋਂ ਜੋ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਦੀਵਾਲੀ ਤੋਂ ਪਹਿਲਾਂ ਖਾਤਿਆਂ ਦੇ ਵਿੱਚ ਇਹ ਪੈਸੇ ਪੁੱਜ ਜਾਣਗੇ, ਅਸੀਂ ਵਚਨਬੱਧ ਹਾਂ ਕਿ ਅਸੀਂ ਸੌ ਪਰਸੈਂਟ ਉਸ ਦਾ ਦੀਵਾਲੀ ਤੋਂ ਪਹਿਲਾਂ ਡਿਸਟ੍ਰੀਬਿਊਸ਼ਨ ਕਰਾਵਾਂਗੇ। ਤੇ ਅੱਜ ਅਸੀਂ ਮਾਨਯੋਗ ਐਮਐਲਏ ਸਾਹਿਬ ਦੇ ਕਰ ਕਰ ਕਮਲਾਂ ਤੋਂ ਉਸ ਦਾ ਉਦਘਾਟਨ ਵੀ ਕਰਨ ਜਾ ਰਹੇ ਹਾਂ। ਘਰਾਂ ਦਾ ਵੀ ਜੋ ਨੁਕਸਾਨ ਹੋਇਆ ਹੈ, ਐਮਐਲਏ ਸਾਹਿਬ ਨੇ ਕਾਫੀ ਪੇਨ ਲੈ ਕੇ ਕੱਲੇ ਕੱਲੇ ਘਰਾਂ ਨੂੰ ਸਾਡੇ ਦੋ ਵੈਰੀਫਿਕੇਸ਼ਨ ਹੋਈ, ਜੇਈਆਂ ਨੇ ਜਾ ਕੇ ਮੌਕੇ ਤੇ ਫੋਟੋਆਂ ਕੀਤੀਆਂ, ਐਸਡੀਓ ਆਏ, ਸਾਰਾ ਕੁਝ ਸਾਡਾ ਕੰਮ ਮੁਕੰਮਲ ਹੋ ਚੁੱਕਿਆ ਹੈ। ਉਹਦਾ ਲਿਸਟ ਬਣਾ ਕੇ ਅਸੀਂ ਪਿੰਡਾਂ ਦੇ ਵਿੱਚ, ਕਿਉਂਕਿ ਸਰਕਾਰ ਦਾ ਇਹ ਵਿਜ਼ਨ ਹੈ ਕਿ ਜੋ ਵੀ ਕੰਮ ਹੋਵੇ, ਉਹ ਟਰਾਂਸਪੇਰੈਂਸੀ ਨਾਲ ਹੋਵੇ, ਬਿਨਾਂ ਪੈਸੇ ਦੀ ਲੈਣ ਦੇਣ ਨਾਲ ਹੋਵੇ, ਜ਼ੀਰੋ ਕਰਪਸ਼ਨ ਨਾਲ ਉਸ ਕੰਮ ਨੂੰ ਅਸੀਂ ਮੁਕੰਮਲ ਕਰਾਉਣ ਲਈ ਵਚਨਬੱਧ ਹਾਂ। ਐਸੇ ਕਰਕੇ ਜੋ ਵੀ ਘਰਾਂ ਦੀ ਵੀ ਲਿਸਟ, ਜਿਹਨੂੰ ਜਿਹਨੂੰ ਪੈਸਾ ਮਿਲਣਾ, ਉਹ ਵੀ ਪਿੰਡ ਦੇ ਵਿੱਚ ਸਾਂਝੀ ਥਾਂ ਦੇ ਉੱਤੇ ਉਹਨੂੰ ਅਸੀਂ ਪੇਸਟ ਕਰਾਂਗੇ। ਉਸ ਤੋਂ ਬਾਅਦ ਉਹਨੂੰ ਫਾਈਨਲ ਕਰਦਿਆਂ ਹੋਇਆ ਉਹਦਾ ਡਿਸਟ੍ਰੀਬਿਊਸ਼ਨ ਕਰਾਂਗੇ। ਫਿਰ ਤੋਂ ਇੱਕ ਵਾਰ ਅੱਜ ਅਸੀਂ ਇੱਕ ਕਰੋੜ ਪੰਦਰਾਂ ਲੱਖ ਰੁਪਏ ਦਾ ਡਿਸਟ੍ਰੀਬਿਊਸ਼ਨ ਕਰਨ ਜਾ ਰਹੇ ਹਾਂ। ਮਾਨਯੋਗ ਐਮਐਲਏ ਸਾਹਿਬ ਦੇ ਹਲਕੇ ਦੇ ਵਿੱਚ ਟੋਟਲ ਗਿਆਰਾਂ ਕਰੋੜ ਚਾਲੀ ਲੱਖ ਦਾ ਇਹ ਜੋ ਨੁਕਸਾਨ ਹੋਇਆ ਹੈ, ਉਹਦੀ ਅਸੀਂ ਵੰਡ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਤੇ ਇੱਕ ਵਾਰ ਫਿਰ ਤੋਂ ਵਿਸ਼ਵਾਸ ਦਿਲਾਉਂਦਿਆਂ ਹੋਇਆਂ ਕਿ ਮਾਨਯੋਗ ਸੀਐਮ ਸਾਹਿਬ ਦਾ ਜੋ ਵਾਅਦਾ ਹੈਗਾ ਲੋਕਾਂ ਦੇ ਨਾਲ ਕਿ ਅਸੀਂ ਲੋਕਾਂ ਦੇ ਖਾਤੇ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਪੈਸੇ ਪਾ ਦੇਵਾਂਗੇ, ਉਹ ਅਸੀਂ ਪੂਰਾ ਕਰਕੇ ਦਿਖਾਵਾਂਗੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। Thank you.
ਬਹੁਤ ਬਹੁਤ ਧੰਨਵਾਦ ਜੀ ਸਾਡੇ ਡੀਸੀ ਸਾਹਿਬ ਜੀ ਦਾ। ਮੈਂ ਹੁਣ ਬੇਨਤੀ ਕਰਦਾ ਜਿਨ੍ਹਾਂ ਨੂੰ
ਹੋ ਹੋਰ ਲੈ ਹੋ ਹੋ
ਕਿਸਾਨ ਭਰਾਵਾਂ ਨੂੰ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ, ਸਾਡੇ ਡੀਸੀ ਸਾਹਿਬ, ਸਾਡੇ ਤਹਿਸੀਲਦਾਰ ਸਾਹਿਬ, ਸਾਡੇ ਚੇਅਰਮੈਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਕਿਸਾਨ ਭਰਾ ਇੱਥੇ ਮੂਹਰੇ ਅੱਗੇ ਆਉਂਦੇ ਜਾਓ, ਉਹਨਾਂ ਨੂੰ ਸਾਡੇ ਐਮਐਲਏ ਸਾਹਿਬ ਜਿਹੜੇ ਚੈੱਕ ਤਕਸੀਮ ਕਰਨਗੇ। ਮੇਰੀ ਬੇਨਤੀ ਨੂੰ
ਕਰ ਦਿਆਂਗੇ।
ਬਲਵੀਰ ਸਿੰਘ ਜੀ ਸਨ of Lal Singh ji, Dolewala Kalan. Jaspreet Singh ji son of Ranjit Singh ji, Dolewala Kalan. Jaspreet Singh ji son of Ranjit Singh ji, ਆਹ ਫੜੋ ਜੀ ਅੱਗੇ।